ਮੈਂ ਨੀਚੇ ਜਾ ਕੇ ਪਾਰਾ ਸਾਹਿਬ ਚ
ਨਾ ਬਣ, ਮੇਰੇ ਤਾਂ ਘਬਰਾਹਟ ਹੁੰਦੀ ਆ ਉੱਥੇ।
ਕੁਛ ਨਹੀਂ ਹੁੰਦੀ ਇੱਕ ਵਾਰੀ।
ਨਾ ਨਾ ਨਾ, ਘਬਰਾਹਟ ਹੁੰਦੀ, ਘਬਰਾਹਟ।
ਮੈਂ ਤੇ ਡੈਡੀ ਜਾ ਆਉਣੇ ਆ। ਅਸੀਂ ਤਿੰਨੇ ਜਾ ਆਉਣੇ, ਇੱਕ ਵਾਰੀ ਮੱਥਾ ਟੇਕ ਆਉਣੇ ਆ। ਜੱਸੀ ਮਿਲ ਗਈ ਝਿੰਗੜ ਵਾਲੀ। ਝਿੰਗੜ ਵਾਲੀ, ਝਿੰਗੜ ਤਾਂ ਮੇਰਾ ਮਾਸੜ ਵੀ ਹੈ ਜੀ।
ਇਹਨਾਂ ਨੇ ਬਣਾਉਣੀ ਨਹੀਂ ਦੇਣੀ ਵੀਡੀਓ। ਖੜਾ ਭਾਈ।
ਮੰਮੀ, ਇੱਕ ਸੈਲਫੀ ਤਾਂ ਲੈ ਲਈਏ ਸਾਰੇ। ਆਹ ਬੰਦ ਕਰਿਓ।
ਮੇਲਾ ਦੇਖਣਾ ਹੈ ਵਧੀਆ ਆਪਦਾ।
ਫਿਰ ਮੈਂ ਉਹ ਕਲਿੱਪ ਪਾਉਣਾ ਪੁੱਤ।
ਫਿਰ ਕੱਲ ਨੂੰ ਬਣ ਜੂ, ਇਹ ਤਾਂ ਪਰਸੋਂ ਦੀ ਬਣਾਈ ਜਾਂਦੇ ਤੁਸੀਂ। ਆਪਾਂ ਤਾਂ ਯਾਰ ਸਾਨੂੰ ਤਾਂ ਪਹਿਲਾਂ ਦੱਸ ਲਗੇ। ਹਾਂ ਨਾ, ਮੈਨੂੰ ਤਾਂ ਪਤਾ ਸੀ। ਐਂ ਕਰ ਯਾਰ, ਮੇਰੀ ਤੇ ਬਾਈ ਦੀ।
ਜੀ, ਸਤਿ ਸ਼੍ਰੀ ਅਕਾਲ। Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ। ਹਾਂਜੀ, ਹੁਣ ਆਪਾਂ ਇਸ ਵੇਲੇ ਕੰਮ ਧੰਦਾ ਸਾਰਾ ਨਿਬੇੜ ਲਿਆ ਹੈਗਾ ਤੇ ਅੱਜ ਤੁਹਾਨੂੰ ਦਿਖਾਉਣੇ ਹੈਗੇ ਅਸੀਂ ਸਾਫ ਸਫਾਈ ਵੀ ਕੀਤੀ ਸੀ ਤੇ ਵੀ ਢੋਲ ਲਿਆਂਦਾ ਇੱਕ ਸ਼ਹਿਰੋਂ ਲਿਆਂਦਾ ਤੇ ਢੋਲ ਬਦਲੀ ਕਰਕੇ ਲਾਏ ਨੇਗੇ। ਜਿਹੜਾ ਆਪਾਂ ਕਮਰਾ ਤੂੜੀ ਵਾਲਾ ਤੁਹਾਨੂੰ ਦਿਖਾਇਆ ਸੀਗਾ ਵੀ ਆਪਾਂ ਧੋਤਾ ਤੇ ਤਿਆਰ ਕੀਤਾ, ਰੰਗ ਕੀਤਾ ਸੀ ਉਹਨੂੰ, ਤੇ ਉਹਦੇ ਵਿੱਚ ਆਪਾਂ ਦਿਖਾਉਣੇ ਤੁਹਾਨੂੰ ਕਿਸ ਤਰ੍ਹਾਂ ਆਪਾਂ ਸਮਾਨ ਟਿਕਾਇਆ ਹੈਗਾ। ਬਣੇ ਰਹੋ ਇਸੇ ਤਰ੍ਹਾਂ ਹੀ। ਉਹ ਢੋਲ ਸਾਰੇ ਤੇ ਜਿਹੜਾ ਕੋਈ ਵਾਧੂ ਸਮਾਨ ਸੀਗਾ ਸਟੋਰ ਵਾਲਾ, ਉਹ ਸਾਰੇ ਉੱਥੇ ਰੱਖ ਦਿੱਤੇ। ਆਹ ਢੋਲ ਆਪਾਂ ਨਵਾਂ ਲੈ ਕੇ ਆਂਦਾ ਜੀ। ਇਹ 'ਚ ਪੰਜਾਹ ਮਣ ਕਣਕ ਕਿਹਾ ਜੀ ਉਹਨਾਂ ਨੇ ਪਊਗੀ। ਇਹ ਨਵਾਂ ਲੈ ਕੇ ਆਂਦਾ ਸ਼ਹਿਰੋਂ ਤੇ ਪੁਰਾਣੇ ਢੋਲ ਇੱਧਰ ਅੰਦਰ ਆਪਾਂ ਰੱਖਤੇ ਨੇਗੇ। ਆਹ ਦੇਖੋ, ਇਹ ਕਮਰੇ ਨੂੰ ਰੰਗ ਕਰ ਲਿਆ ਆਪਾਂ ਤੂੜੀ ਵਾਲੇ ਨੂੰ ਤੇ ਵਧੀਆ ਧੋ ਲਿਆ। ਤੇ ਇਹ ਹੈ ਜੀ ਪੁਰਾਣਾ ਢੋਲ ਵੱਡਾ, ਇਹ 'ਚ ਵੀ ਇਹ 'ਚ ਤੀਹ ਕੁ ਮਣ ਕਣਕ ਪੈਂਦੀ ਹੈਗੀ। ਤੇ ਉਹ ਹੈਗਾ ਛੋਟਾ ਪੰਦਰਾਂ ਮਣ ਵਾਲਾ, ਉਹ 'ਚ ਅਸੀਂ ਪਾਉਂਦੇ ਹੁੰਦੇ ਹਾਂ ਆਪਦੇ ਖਾਣ ਵਾਸਤੇ ਕਣਕ ਜਿਹੜੀ ਬਿਨਾਂ ਰੇਹ ਸਪਰੇਅ ਤੋਂ ਤਿਆਰ ਕੀਤੀ ਹੁੰਦੀ ਹੈ, ਔਰਗੈਨਿਕ। ਇੱਕ ਕਿੱਲੇ ਦੀ ਖੇਤੀ ਅਸੀਂ ਜਿਹੜੀ ਕਰਵਾਉਂਦੇ ਹੈਗੇ, ਕਣਕ ਬਿਜਾਈ ਕਰਵਾਉਂਦੇ ਹੈਗੇ, ਬਿਨਾਂ ਰੇਹ ਸਪਰੇਅ ਤੋਂ ਕਰਦੇ ਹੁੰਦੇ ਹੈਗੇ ਤੇ ਉਹ ਵੈਸੇ ਛੋਟੇ ਢੋਲ 'ਚ ਪਾ ਲੈਂਦੇ ਹੈਗੇ। ਤੇ ਇੱਧਰ ਮੈਂ ਰੱਖਤਾ ਜੀ ਜੁੱਤਿਆਂ ਵਾਲਾ ਰੈਕ ਤੇ ਇੱਧਰ ਝਾੜੂ ਵਗੈਰਾ ਜਿਹੜੇ ਨਵੇਂ ਨੇਗੇ, ਹਜੇ ਲਾਏ ਨੇਗੇ, ਤੇ ਕੁਰਸੀਆਂ ਧੋ ਕੇ ਲਾਤੀਆਂ, ਪਾਈਪਾਂ ਵਗੈਰਾ ਸਾਰਾ ਜੋ ਵੀ ਪੌੜੀ ਘੋੜੀ ਤੇ ਸਿਲੰਡਰ ਵਗੈਰਾ ਰੱਖਤੇ ਇੱਥੇ। ਤੇ ਇਹ ਆਟਾ ਪਿਹਾ ਕੇ ਲਿਆਂਦਾ ਸੀ, ਇਹ ਵੀ ਇੱਥੇ ਹੀ ਰੱਖਤਾ ਸਰਦਾਰ ਜੀ ਨੇ ਗੱਟਾ।
ਇਹ ਆਪਾਂ ਫਾਲਤੂ ਸਟੋਰ ਬਣਾ ਲਿਆ ਜੀ, ਵਧੀਆ, ਬਹੁਤ ਵਧੀਆ ਬਣੂਗਾ। ਅਤੇ ਇਹ ਆਪਣੇ ਕੋਲੇ ਦੋ ਢੋਲ ਪਹਿਲਾਂ ਹੈਗੇ ਸੀ ਜੀ, ਅਤੇ ਇਸ ਲਈ ਆਹ ਤੁਹਾਨੂੰ ਦਿਖਾਉਣੇ ਆਪਾਂ ਨੂੰ ਨਵਾਂ ਢੋਲ ਕਿਉਂ ਲਿਆਉਣਾ ਪਿਆ ਇੱਕ, ਕਿਉਂਕਿ ਐਤਕੀ ਕਹਿੰਦੇ ਵੀ ਪਸ਼ੂ ਵਧਾਉਣੇ ਆ ਸਰਦਾਰ ਜੀ ਕਹਿੰਦੇ ਫਿਰ, ਅਤੇ ਪਸ਼ੂ ਲੈ ਇੱਕ ਗਾਂ ਲੈਣ ਗਏ ਅੱਜ, ਉਹ ਵੀ ਤੁਹਾਨੂੰ ਦਿਖਾਵਾਂਗੇ। ਅਤੇ ਆਹ ਆਪਾਂ ਬਰਾਂਡੇ ਨੂੰ ਵੀ ਰੰਗ ਕਰਵਾ ਦਿੱਤਾ ਸਾਰਾ। ਅਤੇ ਕਹਿੰਦੇ ਪਸ਼ੂ ਵਧਾਉਣੇ ਨੇਗੇ ਫਿਰ ਵੀ ਕਣਕ ਜ਼ਿਆਦਾ ਚਾਹੀਦੀ ਹੈ, ਇਸ ਲਈ ਇਹ ਪੰਜਾਹ ਮਣ ਵਾਲਾ ਢੋਲ ਇੱਕ ਹੋਰ ਲਿਆਂਦਾ ਅਤੇ ਤੀਹ ਮਣ ਵਾਲਾ ਇਹ ਆਪਣੇ ਕੋਲ ਹੈਗਾ, ਅਤੇ ਪੰਦਰਾਂ ਕੁ ਮਣ ਇਹ 'ਚ ਪੈ ਜਾਂਦੇ, ਤਕਰੀਬਨ ਸੌ ਕੁ ਮਣ ਕਣਕ ਹੋ ਜੂਗੀ। ਕੁਛ ਊਂ ਰੱਖ ਲਾਂਗੇ ਗੱਟੇ। ਅਤੇ ਤੁਹਾਨੂੰ ਬਰਾਂਡੇ 'ਚ ਅੱਜ ਆਪਾਂ ਨਵੇਂ ਬਰਾਂਡੇ ਵਿੱਚ ਆਪਾਂ ਮੱਝਾਂ ਵੀ ਬੰਨ੍ਹ ਲਈਆਂ ਸਿਰਕੀ ਵਾਲੇ 'ਚ, ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਧਰ ਜੀ ਆਪਾਂ ਪਸ਼ੂ ਇਹ ਬਾਹਰ ਵਾਸਤੇ ਖੋਲ੍ਹਣੀਆਂ, ਤੁਹਾਨੂੰ ਪਤਾ ਹੀ ਹੈਗਾ। ਅਤੇ ਜਿਹੜੇ ਮਿਸਤਰੀ ਲੱਗੇ ਹੋਏ ਸੀ, ਆਪਾਂ ਸਿਰਕੀ ਦਾ ਬਰਾਂਡਾ ਤਿਆਰ ਕੀਤਾ ਹੈਗਾ, ਉਹ 'ਚ ਤੁਹਾਨੂੰ ਦਿਖਾਉਂਦੇ ਵੀ ਆਪਾਂ ਮੱਝਾਂ ਬੰਨ੍ਹ ਲਈਆਂ ਅਤੇ ਪੱਖੇ ਲਾ ਦਿੱਤੇ ਨੇਗੇ ਉੱਥੇ। ਅਤੇ ਤੂੜੀ ਵਾਲੇ ਬਰਾਂਡੇ ਕਮਰੇ ਵਿੱਚ ਤੂੜੀ ਪਾ ਦਿੱਤੀ ਗਈ ਹੈ ਨਵੇਂ 'ਚ। ਆਹ ਨਵਾਂ ਤੂੜੀ ਵਾਲਾ ਕਮਰਾ, ਇੱਥੇ ਆਪਾਂ ਦਾਣਾ ਵਗੈਰਾ ਰੱਖ ਲਿਆ ਸਾਰਾ, ਅਤੇ ਆਹ ਤੂੜੀ ਪਾ ਦਿੱਤੀ ਇੱਥੇ ਨਵੇਂ ਕਮਰੇ ਵਿੱਚ। ਅਤੇ ਆਹ ਜੀ ਮੱਝਾਂ ਵਾਲਾ ਬਰਾਂਡਾ ਜਿਹੜਾ ਤੁਹਾਨੂੰ ਦਿਖਾਇਆ ਸੀ, ਸਿਰਕੀ ਨਾਲ ਤਿਆਰ ਕੀਤਾ ਹੈਗਾ, ਸਿਰਕੀ ਪਾ ਕੇ ਤਿਆਰ ਕੀਤਾ ਹੋਇਆ ਦੇਖੋ। ਅਤੇ ਇੱਥੇ ਆਪਾਂ ਮੱਝਾਂ ਬੰਨ੍ਹ ਲਈਆਂ, ਨਵੇਂ ਪੱਖੇ ਲਾ ਤੇ ਲਿਆ ਕੇ ਜੀ ਇੱਥੇ ਸਰਦਾਰ ਜੀ ਨੇ। ਅਤੇ ਇਹ ਆਪਣੀਆਂ ਮੱਝਾਂ ਆਰਾਮ ਨਾਲ ਬੈਠੀਆਂ ਨੇ। ਇਹ ਮੇਰੀ ਕਰਮੋ ਹੈ ਅਤੇ ਇਹ ਮੇਰੀ ਭੂਰੀ, ਅਤੇ ਉਹ ਉੱਧਰ ਸਾਡਾ ਤਰਨਾਟ ਖੜ੍ਹਾ ਹੈਗਾ ਜੀ। ਅਤੇ ਇਹ ਮੇਰੀ ਹੈਗੀ ਹੈ ਰਾਵੀ। ਅਤੇ ਇਹ ਨਵੇਂ ਪੱਖੇ ਲਿਆ ਕੇ ਜੀ ਇਹਦੇ ਵਿੱਚ ਲਾ ਤੇ ਸਿਰਕੀ ਵਾਲੇ 'ਚ, ਅਤੇ ਵਧੀਆ ਠੰਡਾ ਰਹਿੰਦਾ, ਇਸ ਲਈ ਪਸ਼ੂ ਦੇਖੋ ਆਰਾਮ ਨਾਲ ਬੈਠੇ ਨੇਗੇ। ਮੇਰੀ ਭੂਰੀ ਨੂੰ ਪਤਾ ਲੱਗ ਚੁੱਕਿਆ ਵੀ ਮੇਰੇ ਕੋਲੇ ਆ ਗਏ। ਇਸ ਤਰ੍ਹਾਂ ਸਿਰ 'ਤੇ ਖੁਰਕ ਕਰ ਲਈਏ ਥੋੜ੍ਹੀ ਜਿਹੀ, ਅਤੇ ਜਦੋਂ ਪਰੇ ਚੱਲ ਗਏ ਦੇਖੋ ਕਿਵੇਂ ਕਰਦੀ ਹੈ। ਹਾਂ ਹਾਂ, ਖੁਰਕ ਕਰਾਂ ਤੇਰੇ, ਖੁਰਕ ਕਰਾਂ, ਲੈ ਲੈ ਖੁਰਕ ਕਰ ਦਿੰਦੇ ਆ ਤੇਰੇ, ਪਰ ਐ ਨਾ ਕਰਿਆ ਕਰ, ਠੀਕ ਹੈ? ਆਰਾਮ ਨਾਲ ਬੈਠਿਆ ਕਰ ਪੁੱਤ, ਪੱਖਾ ਚੱਲੀ ਜਾਂਦਾ। ਹਾਂ ਹਾਂ, ਖੁਰਕ ਕਰਾਂ, ਲੈ ਲੈ ਖੁਰਕ ਕਰ ਲੈ। ਇਹ ਤਾਂ ਬਾਹਲੀ ਸਿਆਣੀ ਆ ਭਾਈ ਸਾਡੀ ਭੂਰੀ, ਬਹੁਤ ਸਿਆਣੇ ਪਸ਼ੂ ਹੈ ਜੀ, ਬਹੁਤ ਪਿਆਰ ਕਰਦੇ ਆ ਮੈਨੂੰ। ਜਦੋਂ ਵੀ ਮੈਂ ਕੋਲੇ ਆ ਜਾਂਦੀ ਹੈਗੀ, ਬਸ ਇਹਨਾਂ ਨੂੰ ਐ ਹੋ ਜਾਂਦਾ ਕਿ ਵੀ ਹੁਣ ਸਾਡੇ ਕੋਲੇ ਆ ਗਏ, ਸਾਡਾ ਸਿਰ ਪਲੋਸੇ, ਮੈਨੂੰ ਖੁਰਕ ਕਰੇ ਸਾਡੇ। ਆ ਦੇਖੋ, ਹਾਂ ਹਾਂ ਹਾਂ, ਖੁਰਕ ਕਰਾਂ, ਬਹਿ ਜਾ ਪੁੱਤ, ਉਹਦੇ ਪੱਖਾ ਚੱਲੀ ਜਾਂਦਾ, ਬਹਿ ਜਾ, ਬਹਿ ਜਾ, ਬਹਿ ਜਾ। ਹਾਂਜੀ, ਅੱਜ ਚਿਪਸ ਬਣਾ ਰਹੇ ਹੈਗੇ, ਬੱਚੇ ਕਹਿੰਦੇ ਚਿਪਸ ਬਣਾ ਕੇ ਦਿਓ।
ਤੇ ਪਹਿਲਾਂ ਜੀ ਆਲੂ ਕੱਟੇ, ਫਿਰ ਛਿੱਲੇ ਗ੍ਰਾਈਂਡਰ ਨਾਲ, ਉਹ ਲਿਆਂਦਾ ਸੀ ਜਿਹੜੇ ਯੰਤਰ ਜਾਂ ਵਿਸਾਖੀ ਤੋਂ, ਉਹਦੇ ਨਾਲ ਕੱਟੇ। ਚਲੋ ਪਹਿਲਾਂ ਤੂੰ ਬਣਾ ਲੈ, ਜਦੋਂ ਪੌਜ ਕਰ
ਇਹ ਤਾਂ ਕੋਈ ਮੈਂ ਤੇਰੇ ਬੋਲਣ ਤੇ ਰੁਕ ਕੋਈ ਨਹੀਂ, ਆਹ ਚੀਜ਼ ਤੁਸੀਂ
ਫਿਰ ਇੱਥੇ ਨਹੀਂ, ਉਹ ਉਹਦੇ ਕਸਟਮਰ ਬੈਠੇ ਆ। ਜਦੋਂ ਬਾਲੇ ਪਾਤੇ ਇੰਨੇ ਨਹੀਂ ਪਾਉਣੇ ਹੁੰਦੇ।
ਮੈਂ ਮੈਂ ਹਲਕਾ ਦੀ ਇੰਨੇ ਪਾਇਆ ਨਹੀਂ ਤਾਂ ਹੁਣ ਇੰਨੇ ਬਣਨੇ ਨਹੀਂ ਸੀ।
ਹਾਂਜੀ,
ਲੜਕੀ ਟੋਕੜਾ ਕੇ
ਹਟ ਜਾ ਜਦੋਂ।
ਉਹ ਤੇਰੇ ਕੋਲੇ।
ਹਾਂਜੀ, ਇਹ ਬਣਾ ਲਈ ਜੀ ਅੱਜ ਆਪਾਂ ਚਿਪਸ ਤੇ ਉਹ ਆਲੂ ਛਿੱਲ ਕੇ ਜੀ, ਬਣ ਤਾਂ ਬਹੁਤ ਛੇਤੀ ਜਾਂਦੇ ਆ ਜੀ ਇਹ। ਆਹ ਦੇਖੋ, ਆਲੂ ਛਿੱਲ ਲਓ ਪਹਿਲਾਂ, ਆਲੂ ਛਿੱਲ ਕੇ ਫਿਰ ਇਹਦੇ ਨਾਲ ਇਸ ਤਰ੍ਹਾਂ ਕਟਿੰਗ ਕਰ ਲਈ ਤੇ ਬਹੁਤ ਵਧੀਆ ਕਟਿੰਗ ਹੋਈ ਆ। ਦੇਖੋ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ। ਹੁਣ ਆਪਾਂ ਇਹਨਾਂ ਨੂੰ ਤਲ ਰਹੇ ਹਾਂ ਜੀ ਬਿਲਕੁਲ। ਆਹ ਦੇਖੋ ਜੀ, ਚਿਪਸ ਵਰਗੇ ਬਣਦੇ ਆ ਆਲੂ। ਆਹ ਦੇਖੋ ਜੀ, ਬਿਲਕੁਲ ਚਿਪਸ ਵਾਂਗੂ ਬਣਦੇ ਆ, ਦਿਖਾਉਣੇ ਤੁਹਾਨੂੰ। ਹਾਂਜੀ, ਬਿਲਕੁਲ ਚਿਪਸ ਬਣ ਕੇ ਬਣਦੇ ਆ। ਇੱਧਰ ਦਿਖਾ, ਤੇਲ ਤਾਂ ਤੂੰ ਠੰਡਾ ਕਰੀ ਬੈਠੀ ਹੈਗੀ, ਗੈਸ ਤੇ ਚੱਲਦਾ।
ਇਹ ਮੰਮੀ ਮੈਨੂੰ ਵੀ ਵਿੱਚ ਐਂ ਜੀ ਲੱਗਦਾ, ਪਰ ਇਹ ਹੌਲੀ ਹੌਲੀ ਆਪੇ ਹੋ ਜਾਣਾ।
ਕੋਈ ਗੱਲ ਨਹੀਂ, ਉੱਥੋਂ ਖੜ ਕੇ ਬਣਾ ਸਿੱਧੀ ਜੀ, ਮੈਂ ਗੱਲਾਂ ਵੀ ਕਰੀ ਜਾਊਂ ਤਾਂ ਵੀ ਕੋਈ ਕਿਉਂ ਉਹਦਾ ਠੰਡਾ ਹੋਇਆ ਹੋਈ ਜਾਂਦਾ ਨਾਲ ਦੀ ਨਾਲ, ਕੋਲੇ ਬੋਲੀ ਜਾਂਦੇ ਨਾ। ਇੱਧਰ ਕੀ ਕਰਿਆ ਸੀ? ਆਹ ਗਿੱਲਾ ਜਿਹਾ ਹੋਇਆ ਪਿਆ ਹੈ।
ਇਹ ਤੇ ਮੈਂ ਆਹ ਰੱਖਤਾ ਸੀ ਭੁੱਲ ਕੇ ਫਰਾਈ ਪੈਨ, ਜਦੋਂ ਮੈਂ ਕੱਢਦੀ ਹੁੰਨੀ ਆ।
ਨਹੀਂ, ਐਂ ਨਿਕਲ ਜਾਂਦਾ ਹੁੰਦਾ ਹੈਗਾ
ਜਦੋਂ ਪਾਉਣੇ ਹੁੰਦੇ ਸੀ ਨਾ ਵਿੱਚ, ਮੈਂ ਪਾਸੇ ਧਰ ਦਿੰਦੀ ਸੀ।
ਸਾਰਾ। ਠੰਡੇ ਠੰਡੇ ਪਾ ਲੈ ਦੂਆ। ਆ ਮੈਂ ਪਾਉਂਗੀ, ਫੜ ਕੇ ਹੁੰਦੀ। ਹੁਣ ਆਪਾਂ ਹੋਰ ਪਾਉਣ ਲੱਗੇ ਹਾਂ ਜੀ।
ਜੋਦੇ ਮੈਂ ਕਹਿੰਦਾ ਸੌ ਘੱਟ ਖਾਵਾਂ।
ਲਾ ਲੈ ਦੀਦੀ ਜੀ ਹੋ ਜਾਂਦੇ ਨਾਲ।
ਲੱਭ ਲੈ ਸੌਸ ਮਿਲੀ ਤਾਂ।
ਹਾਂਜੀ, ਅੱਜ ਦਾ ਬਲੌਗ ਆਪਣਾ ਇੱਥੋਂ ਤੱਕ ਹੀ ਹੈ ਜੀ। ਦਿਓ ਇਜਾਜ਼ਤ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਕਰਿਆ ਕਰੋ। ਅਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।